ਨਾ ਲੋਕਾਂ ਨੇ ਫੋਨ ਕੀਤੇ ਅੱਜ ਕਾਫੀ ਕਿ ਸੜਕ ਜਿਹੜੀ ਬਣ ਰਹੀ ਹੈ, ਨਵੀਂ ਸੜਕ ਬਣ ਰਹੀ ਸਾਡੀ ਨਾਲੇ 'ਚ, ਠੀਕ ਬਣ ਰਹੀ ਹੈ। ਤੇ ਆਹ ਜਿੱਦਾਂ ਇੱਥੇ ਪ੍ਰੋਬਲਮ ਆ ਗਈ, ਜਿੱਦਾਂ ਇਹਨਾਂ ਨੇ ਦੱਸਿਆ ਕਿ ਗੰਨੇ ਦੀ ਟਰਾਲੀ ਕੋਈ ਤੋਂ ਸਾਰੀ ਸਲਿੱਪ ਕਰ ਗਈ ਇੱਥੇ, ਉਹ ਰੁਕੇ ਨਹੀਂ ਇਹਨਾਂ ਕੋਲ। ਜਦੋਂ ਉਹ ਆਏ, ਬੰਦਿਆਂ ਨੂੰ ਸਹਿਯੋਗ ਕਰਨਾ ਚਾਹੀਦਾ, ਸਹਿਯੋਗ ਨਹੀਂ ਕੀਤਾ। ਦੂਜੀ ਗੱਲ ਇਹ ਹੈ ਕਿ ਆਪਾਂ ਨੂੰ ਇਹ ਪਤਾ ਕਿ ਅੱਜ 30 ਨਵੰਬਰ ਹੋ ਗਈ ਆ ਤੇ ਟੈਂਪਰੇਚਰ ਵੀ ਬੜਾ ਡਾਊਨ ਹੋ ਗਿਆ ਤੇ ਠੰਡ ਦੇ ਅੰਦਰ ਲੁੱਕ ਨੇ ਜਿਹੜੀ ਇਦਾਂ ਸਮੱਸਿਆ ਦੇਣੀ ਦੇਣੀ ਆ ਜਿਹੜੀ ਉਹ ਛੱਡੂਗੀ। ਤੇ ਉਹ ਮੈਂ ਦੇਖਣ ਆਇਆ ਸੀਗਾ, ਉਹ ਮੈਂ ਠੇਕੇਦਾਰ ਸਾਹਿਬ ਨੂੰ, ਮਹਿਕਮੇ ਵਾਲਿਆਂ ਨੂੰ ਨਾਲ ਲੈ ਕੇ ਆਇਆ, ਯਾਰ ਇਹ ਪਹਿਲਾਂ ਦੇਖੋ, ਇਹ ਤਾਂ ਅਜੇ ਤਾਂ ਬਣ ਰਹੀ ਆ, ਲੋਕਾਂ ਨੂੰ ਚਾਅ ਵੀ ਬੜਾ, ਪਰ ਜੇ ਖਰਾਬ ਹੋ ਜਾਏ ਤੇ ਲੋਕ ਵਿਚਾਰੇ ਨਿਰਾਸ਼ ਵੀ ਬੜੇ। ਮੈਨੂੰ ਘੱਟੋ ਘੱਟ 10 ਕਾਲਾਂ ਆਈਆਂ, ਮੈਂ ਤਾਂ ਆਇਆ ਭੱਜਾ। ਸਮਝਦੇ ਕਿ ਨਹੀਂ ਗੱਲ? ਮੈਨੂੰ ਲੋਕਾਂ ਨੇ ਕਿਹਾ ਜੀ ਵੇਖੋ ਜਾ ਕੇ, ਮੈਨੂੰ ਕਈਆਂ ਨੇ ਖਿੱਚ ਕੇ ਭੇਜੀ ਫੋਟੋ ਵੀ ਕਿ ਅੱਜ ਦੇਖੋ। ਮੈਂ ਕਿਹਾ ਕੋਈ ਨਹੀਂ, ਮੈਂ ਅੱਜ ਮੌਕਾ ਜਾ ਕੇ ਦੇਖ ਕੇ ਆਉਂਦਾ। ਸੋ ਇਹਨਾਂ ਨੇ ਯਕੀਨ ਦਵਾਇਆ, ਕੋਈ ਨਹੀਂ, ਆਪਾਂ ਇਹਨਾਂ ਕੋਲ ਠੀਕ ਕਰਾਵਾਂਗੇ। ਔਰ ਮੈਂ ਇਹਨਾਂ ਨੂੰ ਕਿਹਾ ਕਿ ਅੱਜ 30 ਨਵੰਬਰ ਹੈ, ਅੱਜ ਤੁਸੀਂ ਕੰਮ ਬੰਦ ਕਰ ਦਿਓ, ਠੰਡ ਹੈ ਬਹੁਤ। ਠੰਡ ਤੋਂ ਬਾਅਦ ਫਿਰ, ਕਿਉਂਕਿ ਅੱਜ ਦੀਆਂ ਸੜਕਾਂ ਬਣੀਆਂ ਫਿਰ 5-5 ਸਾਲ ਲੰਘ ਜਾਣੇ, ਤੇ ਜੇ ਆਪਾਂ ਲਾਲਚ ਨਾਲ ਵੀ ਜਲਦੀ ਜਲਦੀ ਬਣ ਜੇ, ਖਰਾਬ ਕਰ ਲਈਆਂ ਤੇ ਉਹਦਾ ਕੋਈ ਫਾਇਦਾ ਨਹੀਂ ਹੈ। ਪਰ ਇਹਨਾਂ ਨੂੰ ਨਾਲ ਪਤਾ ਵੀ ਆ, ਗਰੰਟੀਆਂ ਦਿੱਤੀਆਂ। ਔਰ ਇਹੀ ਮੈਂ ਠੇਕੇਦਾਰ ਨੂੰ ਕਹਿਣ ਡਿਆ ਸੀਗਾ ਕਿ ਜੇ ਦਸੰਬਰ ਜਨਵਰੀ ਦੇ ਵਿੱਚ ਇਹਨਾਂ ਨੂੰ ਕੋਈ ਸਮੱਸਿਆ ਆਈ ਤੇ ਫਰਵਰੀ 'ਚ ਜਦੋਂ ਆਪਾਂ ਸ਼ੁਰੂ ਕਰਾਂਗੇ, ਫਿਰ ਉਹ ਸਮੱਸਿਆ ਦੂਰ ਕਰਕੇ ਜਾਣਗੇ।
ਸੀਐਮ ਸਾਹਿਬ ਨੇ ਅਨਾਉਂਸਮੈਂਟ ਕੀਤੀ ਕਿ 44,920 ਕਿਲੋਮੀਟਰ ਨਵੀਆਂ ਸੜਕਾਂ ਦਾ ਨਿਰਮਾਣ ਕੀਤਾ ਜਾਵੇਗਾ।
ਬਿਲਕੁਲ, ਸਾਰੇ ਪੰਜਾਬ 'ਚ ਕਰ ਰਹੇ। ਔਰ ਅਜਨਾਲੇ 'ਚ ਵੀ ਹੋ ਰਿਹਾ ਬਹੁਤ, ਅਜਨਾਲੇ ਦੇ ਵਿੱਚ ਵੀ ਬੜੀਆਂ ਸੜਕਾਂ, ਮੇਰੇ ਖਿਆਲ 60 ਦੇ ਲਾਗੇ ਨੇ ਨਵੀਆਂ ਜਿਹੜੀਆਂ, ਇੱਕ ਤੇ ਰਿਪੇਅਰ ਕਰ ਰਹੇ ਨਾ, ਨਵੀਆਂ ਜਿਹੜੀਆਂ ਬਣਨ ਵਾਲੀਆਂ, ਉਹ ਵੀ ਸਾਡੀਆਂ ਮਨਜ਼ੂਰ ਹੋ ਗਈਆਂ। ਉਹ ਵੀ ਸਾਰੇ ਪੰਜਾਬ 'ਚ ਹੀ ਕਿਹਾ ਸੀਐਮ ਸਾਹਿਬ ਨੇ, ਸਾਡੀਆਂ ਵੀ 60 ਦੇ ਲਾਗੇ ਨਵੀਆਂ ਬਣਨ ਵਾਲੀਆਂ ਸੀਗੀਆਂ, ਲੋਕਾਂ ਨੇ ਦਿੱਤੀਆਂ ਸੀ, ਉਹ ਸਾਰੀਆਂ ਭੇਜੀਆਂ ਸੀ, ਮਨਜ਼ੂਰ ਹੋ ਗਈਆਂ। ਸਾਰੇ ਅਜਨਾਲੇ ਦੇ ਵਿੱਚ ਕੋਈ ਸੜਕ ਮਤਲਬ ਖਰਾਬ ਨਹੀਂ ਰਹੂਗੀ, ਨਵੀਆਂ ਵੀ ਬਣ ਜਾਣਗੀਆਂ ਤੇ ਜਿਹੜੀਆਂ ਰਿਪੇਅਰ ਹੋਣ ਵਾਲੀਆਂ ਸਭ ਬਣ ਜਾਣਗੀਆਂ।
ਕੈਪਟਨ ਅਮਰਿੰਦਰ ਸਿੰਘ ਦਾ ਇੱਕ ਬਿਆਨ ਆਇਆ ਕਿ ਜੇ ਭਾਜਪਾ ਨੇ ਪੰਜਾਬ 'ਚ ਸਰਕਾਰ ਬਣਾਉਣੀ ਹੈ ਤਾਂ ਅਕਾਲੀ ਦਲ ਨਾਲ ਗੱਠਜੋੜ ਜ਼ਰੂਰ ਹੋਣਾ ਜ਼ਰੂਰੀ ਹੈ।
ਅਕਾਲੀ ਬੀਜੇਪੀ ਦਾ ਅਲਾਇੰਸ
ਭਾਜਪਾ ਜਿਹਦੇ ਨਾਲ ਮਰਜ਼ੀ ਗੱਠਜੋੜ ਕਰ ਲੇ, ਨਾ ਕਦੀ ਪੰਜਾਬ 'ਚ ਆਏਗੀ, ਨਾ ਪਹਿਲਾਂ ਕਦੀ ਆਈ, ਨਾ ਭਾਜਪਾ ਦਾ ਪੰਜਾਬ ਦੇ ਵਿੱਚ ਕੋਈ ਚੰਗਾ ਕੰਮ ਹੈ। ਹਰ ਕੰਮ ਦੇ ਉੱਤੇ ਭਾਜਪਾ ਨੇ ਪੰਜਾਬ ਦੇ ਵਿਰੁੱਧ ਕੰਮ ਕੀਤਾ। 750 ਕਿਸਾਨ ਸ਼ਹੀਦ ਕੀਤਾ, ਉਸ ਤੋਂ ਬਾਅਦ ਸਾਡੇ ਸਾਰੇ ਫੰਡ ਡੱਕੇ ਪਏ ਆ। ਹੁਣੇ ਹੀ ਚੰਡੀਗੜ੍ਹ ਦਾ ਪੰਗਾ ਪਾ ਕੇ ਬੈਠੇ ਸੀ, ਯੂਨੀਵਰਸਿਟੀ ਵਾਲਾ ਜੇ ਨਾ ਦਬਾਅ ਪੈਂਦਾ, ਤੇ ਹੁਣ ਇਹ ਬਿਜਲੀ ਵਾਲੇ ਕੁਝ ਬਿੱਲ ਹੋਰ ਲੈ ਕੇ ਆ ਰਹੇ ਆ।
ਬਿੱਲ ਵਾਪਸ ਨਹੀਂ ਲਿਆ
ਹਾਂਜੀ। ਸਰ, ਇਹ ਭਾਜਪਾ ਜੋ ਮਰਜ਼ੀ, ਜਿੱਦਾਂ ਦੇ ਮਰਜ਼ੀ ਸੁਪਨੇ ਲਏ। ਕਿਹੜੇ ਅਕਾਲੀ ਦਲ ਨਾਲ ਗੱਠਜੋੜ ਕਰਨਾ ਜੀ? ਅਕਾਲੀਆਂ ਦੇ ਆਪਣੇ ਪੱਲੇ ਕੱਖ ਨਹੀਂ। ਅਕਾਲੀਆਂ ਦੇ ਤਿੰਨ ਆਈਆਂ ਸੀ ਐਤਕਾਂ, ਉਹਨਾਂ ਚੋਂ ਇੱਕ ਰਹਿ ਗਿਆ, ਦੋ ਭੱਜ ਗਏ। ਅਗਲੀਆਂ ਦਾ ਇਹ ਵੀ ਨਹੀਂ ਹੋਣਾ। ਇਹ ਕਰਕੇ ਕੈਪਟਨ ਐਵੇਂ ਸੁਪਨੇ ਲੈਂਦਾ ਉਹ ਬੁੱਢੇ ਆਦੇ, ਉਹਨਾਂ ਦਾ ਮਤਲਬ ਸਤਨਾਮ ਵਾਹਿਗੁਰੂ ਕਰਨਾ ਚਾਹੀਦਾ। ਐ ਉਮਰ ਦੇ ਬੰਦੇ ਨੂੰ ਪਾਠ ਪੂਜਾ ਕਰਨੀ ਚਾਹੀਦੀ। ਉਹਨੇ ਇਹ ਨਾ ਸੁਪਨੇ ਲਏ ਕਿ ਮੈਂ ਕਦੇ ਬੀਜੇਪੀ ਦਾ ਗੱਠਜੋੜ ਹੋ ਜੇ ਅਕਾਲੀ ਦਲ ਦਾ ਤੇ ਪਤਾ ਅਕਾਲੀ ਦਲ ਨਾ ਹੋ ਜੇ, ਫੇਰ ਪਤਾ ਨਹੀਂ ਕੀ ਬਣੂਗਾ।
ਲੱਗਦਾ ਵੀ ਮੈਂ ਮੁੱਖ ਮੰਤਰੀ ਬਣ ਜਾਊਗਾ।
ਬੀਜੇਪੀ ਨੇ ਕਾਫੀ ਐਕਟਿਵ ਕੀਤਾ ਉਹਨਾਂ ਨੂੰ।
ਉਹ ਸੋਚਦਾ ਵੀ ਮੈਂ ਸ਼ਾਇਦ ਫੇਰ ਦੁਬਾਰਾ ਕਿਤੇ ਜਾਂਦਾ ਜਾਂਦਾ ਵੀ ਮਤਲਬ ਬਣ ਜਾਊਗਾ। ਹੁਣ ਉਹ ਕੰਮ ਖਤਮ ਹੋ ਗਿਆ। ਆਪਣੀ ਵੀ ਉਹਨਾਂ ਦੀ ਪੋਲਿਟਿਕਸ ਖਤਮ ਹੋ ਗਈ, ਬੀਜੇਪੀ ਦੀ ਪੋਲਿਟਿਕਸ ਤੇ ਹੈ ਹੀ ਨਹੀਂ ਪੰਜਾਬ 'ਚ, ਨਾ ਕਦੀ ਬੀਜੇਪੀ ਪੰਜਾਬ 'ਚ ਆਊਗੀ। ਤੁਸੀਂ ਦੇਖਿਓ ਕੀ ਹੋਣਾ। ਇਲੈਕਸ਼ਨ ਆ ਗਈ 27 'ਚ, ਤੁਸੀਂ ਆਪਣੇ ਆਪ ਹੀ ਦੇਖ ਲੈਣਾ ਵੀ ਕੀ ਕੀ ਭਾਅ ਵਿਕਦੀ ਬੀਜੇਪੀ ਦੀ। ਤਰਨਤਾਰਨ 'ਚ ਵੇਖ ਹੀ ਲਿਆ, ਕਿਤੇ ਸਭ ਤੋਂ ਥੱਲੇ ਸੀ, ਪੰਜਵੇਂ ਨੰਬਰ ਤੇ ਸੀ।
ਪੰਜਵੇਂ ਨੰਬਰ ਤੇ ਆਏ।
ਇਹ ਕਰਕੇ ਜਮਾਨ ਜਮੂਨ ਤਾਂ ਚਲੋ ਬੜੀ ਦੂਰ ਦੀ ਗੱਲ ਹੈ, ਜ਼ਬਤੀ ਹੋ ਗਈ, ਉਹ ਤਾਂ 19,000 ਵੋਟ ਚਾਹੀਦੀ, ਕਿਤੇ ਬਹੁਤ ਨੇੜੇ ਦੇ ਗੇੜੇ ਨਹੀਂ, ਮਤਲਬ ਪੰਜਵੇਂ ਨੰਬਰ ਤੇ ਆਈ ਬੀਜੇਪੀ।
ਜ਼ਮਾਨਤ ਜ਼ਬਤ ਹੋ ਗਈ।
ਇਸ ਕਰਕੇ ਕੈਪਟਨ ਦਾ ਬਿਆਨ ਜਿਹੜਾ, ਉਹ ਜਿੰਨੇ ਮਰਜ਼ੀ ਹਸੀਨ ਸੁਪਨੇ ਲੈ ਲੇ, ਕੈਪਟਨ ਸਾਹਿਬ ਦੀ ਨਾ ਤੇ ਇੱਛਾ ਪੂਰੀ ਹੋਣੀ ਹੈ। ਦੂਜੀ ਗੱਲ ਹੈ ਕਿ ਜਿਹਦੇ ਨਾਲ ਉਹ ਕਹਿੰਦਾ ਗੱਠਜੋੜ ਕਰ ਲਓ, ਸਰ ਉਹਦੇ ਤਾਂ ਆਪਣੇ ਪੱਲੇ ਕੱਖ ਨਹੀਂ, ਉਹਦੇ ਗੈਂਗਸਟਰਾਂ ਦਾ ਸਹਾਰਾ ਲੱਭਦਾ ਫਿਰਦਾ। ਸਮਝਦੇ ਕਿ ਨਹੀਂ ਗੱਲ? ਅਕਾਲੀ ਦਲ ਤੇ ਆਪਣੀ ਜਿਹੜੀ ਸਿਆਸੀ ਜ਼ਮੀਨ ਆ ਉਹ ਲੱਭਦਾ ਫਿਰਦਾ, ਤੇ ਉਹਦੇ ਲਈ ਕਦੀ ਗੈਂਗਸਟਰ ਦਾ ਸਹਾਰਾ ਲੈਂਦਾ, ਕਦੀ ਕੇਸ ਦਾ ਲੈਂਦਾ, ਤੇ ਕੈਪਟਨ ਗਾਂਹ ਉਹਨਾਂ ਦਾ ਸਹਾਰਾ ਲੈਣਾ ਪੈਂਦਾ। ਦੇਖੋ, ਪੱਲੇ ਕਿਸੇ ਦੇ ਕੁਝ ਨਹੀਂ।
ਹਾਂਜੀ।
ਨਾ ਕੈਪਟਨ ਦੇ ਪੱਲੇ ਕੁਝ, ਨਾ ਸੁਖਬੀਰ ਗਿਆ ਕਿਤੇ ਪੱਲੇ ਕੁਝ ਨਹੀਂ। ਉਹ ਪੰਜਾਬ 'ਚ ਗੈਂਗਸਟਰਾਂ ਨੂੰ ਅੱਗੇ ਲਾ ਕੇ ਹੁਣ ਆਪਣੀ ਪੋਲਿਟਿਕਸ ਕਰਨੀ ਚਾਹੁੰਦੇ ਆ। ਇਸ ਕਰਕੇ ਸਰ ਇਹ ਜੋ ਮਰਜ਼ੀ ਕਰ ਲੈਣ, 2027 ਚ ਆਮ ਆਦਮੀ ਪਾਰਟੀ ਦੀ ਸਰਕਾਰ ਆਊਗੀ, ਉਹ ਬਹੁਤ ਵਧੀਆ, ਇੰਨਾ ਵਧੀਆ ਰਿਜ਼ਲਟ ਆਊਗਾ ਕਿ ਤੁਸੀਂ ਸੁਣ ਕੇ ਹੈਰਾਨ ਹੋ।
ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤੀ ਉਹਨਾਂ ਨੂੰ ਪੰਚਾਇਤ ਸਮਿਤੀ ਚੋਣਾਂ ਨੂੰ ਲੈ ਕੇ
ਸ਼ੁਰੂ ਹੋ ਗਈਆਂ, ਸਵੇਰ ਤੋਂ ਪੇਪਰ ਨਾਮਜ਼ਦਗੀ ਹੋ ਜਾਣੀ ਆ, ਸਵੇਰ ਤੋਂ ਨਾਮਜ਼ਦਗੀ ਕਰਨਗੇ ਬੰਦੇ। ਅੱਜ ਲਿਸਟਾਂ ਕੈਂਡੀਡੇਟਾਂ ਦੀਆਂ ਮੇਰਾ ਖਿਆਲ ਅਨਾਉਂਸ ਕਰੂਗੀ ਪਾਰਟੀ ਸ਼ਾਮ ਤੱਕ।
ਕਿਸ ਤਰੀਕੇ ਦੀ ਤਿਆਰੀ ਹੈ ਜੀ?
ਤਿਆਰੀ ਪੂਰੀ, ਬਹੁਤ ਵਧੀਆ ਤਿਆਰੀ ਹੈ, ਔਰ ਜਿੱਤਾਂਗੇ ਅਸੀਂ, ਕੋਈ ਗੱਲ ਨਹੀਂ, ਬਹੁਤ ਆਰਾਮ ਨਾਲ ਜਿੱਤਾਂਗੇ, ਸਾਰੇ ਪੰਜਾਬ 'ਚ ਹੀ ਜਿੱਤਾਂਗੇ, ਅਜਨਾਲਾ ਵੀ ਜਿੱਤਾਂਗੇ।